ਇਹ ਜਿਹੜਾ ਐਕਸੀਡੈਂਟ ਹੋਇਆ, ਕਿੱਥੇ ਹੋਇਆ ਤੇ ਕੀ ਕਿੰਨੇ ਦੀ ਡੈਥ ਹੋਈ ਹੈ ਇਸ
ਇਹ ਨਾ ਜੀ ਇੱਕ ਐਕਸੀਡੈਂਟ ਜਿਹੜਾ ਆ ਨਾਭੇ ਤੋਂ ਭਾਦਸੋਂ ਰੋਡ ਤੇ ਮਲਕੀਤ ਕੰਬਾਈਨ ਫੈਕਟਰੀ ਦੇ ਨੇੜੇ ਹੋਇਆ ਜੀ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਮੌਤ ਹੋ ਗਈ ਮੌਕੇ ਤੇ ਤੇ ਟਰੱਕ ਤੇ ਮੋਟਰਸਾਈਕਲ ਦਾ ਹੋਇਆ ਜੀ। ਫਿਲਹਾਲ ਅਜੇ ਕਾਰਨ ਇਹਦਾ ਵੀ ਪਤਾ ਲੱਗ ਸਕਿਆ, ਡੈੱਡ ਬੋਡੀ ਮੋਰਚਰੀ 'ਚ ਰਖਾਈ ਹੈ।
ਤੇ
ਇਹਦਾ ਅੱਜ ਕੋਈ ਸ਼ਨਾਖਤ ਨਹੀਂ ਹੋਈ ਡੈੱਡ ਬੋਡੀ।
ਐਕਸੀਡੈਂਟ ਕਿੱਥੇ ਹੋਇਆ?
ਇਹ ਆਪਣਾ ਮਲਕੀਤ ਕੰਬਾਈਨ ਫੈਕਟਰੀ ਦੇ ਨੇੜੇ ਹੋਇਆ ਜੀ, ਨਾਭਾ ਭਾਦਸੋਂ ਰੋਡ।
ਇਹ ਕਾਹਤੇ ਸੀ ਬੰਦੇ ਤੇ ਕਾਹਦੇ
ਇਹ ਮੋਟਰਸਾਈਕਲ ਤੇ ਸੀ, ਇਹ ਹੋਇਆ ਟਰੱਕ ਨਾਲ।
ਟਰੱਕ ਵਾਲਾ ਮੌਕੇ ਤੇ ਫਰਾਰ ਹੋ
ਹਾਂਜੀ ਹਾਂਜੀ।
ਤੇ ਹੁਣ ਫਰਦਰ ਕੀ ਕਾਰਵਾਈ ਹੋਊਗੀ?
ਇਹ ਫਿਲਹਾਲ ਸਵੇਰੇ ਦੇਖਦੇ ਹਾਂ ਜੀ, ਪਹਿਲਾਂ ਆਇਡੈਂਟੀਫਾਈ ਕਰਨੀ ਹੈ ਜੀ ਵੀ ਕਿੱਥੋਂ ਦੇ ਨੇ ਬੰਦੇ, ਉਹ ਤੋਂ ਬਾਅਦ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਜਿਹੜੇ ਦੋ ਪੇਸ਼ੈਂਟ ਆਏ ਐਕਸੀਡੈਂਟ, ਕੀ ਮਸਲਾ ਹੈ ਜੀ?
ਦੋ ਪੇਸ਼ੈਂਟ ਸਾਡੇ ਕੋਲ ਬਿਲਕੁਲ ਡੈਡ ਸਟੇਟ ਦੇ ਵਿੱਚ ਹੀ ਆਏ ਨੇ।
ਐਕਸੀਡੈਂਟ ਕੇਸ ਸੀ?
ਹਾਂਜੀ, ਐਕਸੀਡੈਂਟ ਕੇਸ।
ਕਿੰਨੀ ਕੁ ਏਜ ਹੈ ਉਹਨਾਂ
ਏਜ ਅਰਾਊਂਡ ਹੋਏਗੀ ਥਰਟੀ ਟੂ ਈਅਰ।
ਦੋਨਾਂ ਦੀ?
ਹਾਂਜੀ, ਦੋਨੋਂ ਲਗਭਗ ਇੰਨੀ ਕੁ ਸੀ।
ਦੀ? ਬਰੋਡ ਡੈਡ ਹੀ ਆਏ ਨੇ ਉਹਨਾਂ ਦੇ
ਹਾਂਜੀ, ਬਰੋਡ ਡੈਡ ਹੀ ਆਏ ਸੀ।
ਕਿੱਥੇ ਕਿੱਥੇ ਸੱਟਾਂ ਸੀ ਆਪਣੇ ਤੁਸੀਂ ਦੇਖਿਆ?
ਰੋਡ ਐਕਸ
ਹੋਲ ਬੋਡੀ ਤੇ ਸੀ, ਫੇਸ ਤੇ, ਅਹ, ਸਾਰੇ ਕਿਤੇ ਮਲਟੀਪਲ ਪਾਰਟ ਤੇ ਹੈਗੇ ਸੀ।
ਹੁਣ ਮੌਕੇ ਤੇ ਲਗਾ ਦਿੱਤਾ?
ਹਾਂਜੀ, ਮੋਰਚਰੀ 'ਚ ਸ਼ਿਫਟ ਕਰ ਦਿੱਤੇ।
ਇਹ ਜਿਹੜਾ ਐਕਸੀਡੈਂਟ ਹੋਇਆ, ਕਿੱਥੇ ਹੋਇਆ ਤੇ ਕੀ ਕਿੰਨੇ ਦੀ ਡੈਥ ਹੋਈ ਹੈ ਇਸ
ਇਹ ਨਾ ਜੀ ਇੱਕ ਐਕਸੀਡੈਂਟ ਜਿਹੜਾ ਆ ਨਾਭੇ ਤੋਂ ਭਾਦਸੋਂ ਰੋਡ ਤੇ ਮਲਕੀਤ ਕੰਬਾਈਨ ਫੈਕਟਰੀ ਦੇ ਨੇੜੇ ਹੋਇਆ ਜੀ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਮੌਤ ਹੋ ਗਈ ਮੌਕੇ ਤੇ ਤੇ ਟਰੱਕ ਤੇ ਮੋਟਰਸਾਈਕਲ ਦਾ ਹੋਇਆ ਜੀ। ਫਿਲਹਾਲ ਅਜੇ ਕਾਰਨ ਇਹਦਾ ਵੀ ਪਤਾ ਲੱਗ ਸਕਿਆ, ਡੈੱਡ ਬੋਡੀ ਮੋਰਚਰੀ 'ਚ ਰਖਾਈ ਹੈ।
ਤੇ
ਇਹਦਾ ਅੱਜ ਕੋਈ ਸ਼ਨਾਖਤ ਨਹੀਂ ਹੋਈ ਡੈੱਡ ਬੋਡੀ।
ਐਕਸੀਡੈਂਟ ਕਿੱਥੇ ਹੋਇਆ?
ਇਹ ਆਪਣਾ ਮਲਕੀਤ ਕੰਬਾਈਨ ਫੈਕਟਰੀ ਦੇ ਨੇੜੇ ਹੋਇਆ ਜੀ, ਨਾਭਾ ਭਾਦਸੋਂ ਰੋਡ।
ਇਹ ਕਾਹਤੇ ਸੀ ਬੰਦੇ ਤੇ ਕਾਹਦੇ
ਇਹ ਮੋਟਰਸਾਈਕਲ ਤੇ ਸੀ, ਇਹ ਹੋਇਆ ਟਰੱਕ ਨਾਲ।
ਟਰੱਕ ਵਾਲਾ ਮੌਕੇ ਤੇ ਫਰਾਰ ਹੋ
ਹਾਂਜੀ ਹਾਂਜੀ।
ਤੇ ਹੁਣ ਫਰਦਰ ਕੀ ਕਾਰਵਾਈ ਹੋਊਗੀ?
ਇਹ ਫਿਲਹਾਲ ਸਵੇਰੇ ਦੇਖਦੇ ਹਾਂ ਜੀ, ਪਹਿਲਾਂ ਆਇਡੈਂਟੀਫਾਈ ਕਰਨੀ ਹੈ ਜੀ ਵੀ ਕਿੱਥੋਂ ਦੇ ਨੇ ਬੰਦੇ, ਉਹ ਤੋਂ ਬਾਅਦ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਜਿਹੜੇ ਦੋ ਪੇਸ਼ੈਂਟ ਆਏ ਐਕਸੀਡੈਂਟ, ਕੀ ਮਸਲਾ ਹੈ ਜੀ?
ਦੋ ਪੇਸ਼ੈਂਟ ਸਾਡੇ ਕੋਲ ਬਿਲਕੁਲ ਡੈਡ ਸਟੇਟ ਦੇ ਵਿੱਚ ਹੀ ਆਏ ਨੇ।
ਐਕਸੀਡੈਂਟ ਕੇਸ ਸੀ?
ਹਾਂਜੀ, ਐਕਸੀਡੈਂਟ ਕੇਸ।
ਕਿੰਨੀ ਕੁ ਏਜ ਹੈ ਉਹਨਾਂ
ਏਜ ਅਰਾਊਂਡ ਹੋਏਗੀ ਥਰਟੀ ਟੂ ਈਅਰ।
ਦੋਨਾਂ ਦੀ?
ਹਾਂਜੀ, ਦੋਨੋਂ ਲਗਭਗ ਇੰਨੀ ਕੁ ਸੀ।
ਦੀ? ਬਰੋਡ ਡੈਡ ਹੀ ਆਏ ਨੇ ਉਹਨਾਂ ਦੇ
ਹਾਂਜੀ, ਬਰੋਡ ਡੈਡ ਹੀ ਆਏ ਸੀ।
ਕਿੱਥੇ ਕਿੱਥੇ ਸੱਟਾਂ ਸੀ ਆਪਣੇ ਤੁਸੀਂ ਦੇਖਿਆ?
ਰੋਡ ਐਕਸ
ਹੋਲ ਬੋਡੀ ਤੇ ਸੀ, ਫੇਸ ਤੇ, ਅਹ, ਸਾਰੇ ਕਿਤੇ ਮਲਟੀਪਲ ਪਾਰਟ ਤੇ ਹੈਗੇ ਸੀ।
ਹੁਣ ਮੌਕੇ ਤੇ ਲਗਾ ਦਿੱਤਾ?
ਹਾਂਜੀ, ਮੋਰਚਰੀ 'ਚ ਸ਼ਿਫਟ ਕਰ ਦਿੱਤੇ।
ਇਹ ਜਿਹੜਾ ਐਕਸੀਡੈਂਟ ਹੋਇਆ, ਕਿੱਥੇ ਹੋਇਆ ਤੇ ਕੀ ਕਿੰਨੇ ਦੀ ਡੈਥ ਹੋਈ ਹੈ ਇਸ
ਇਹ ਨਾ ਜੀ ਇੱਕ ਐਕਸੀਡੈਂਟ ਜਿਹੜਾ ਆ ਨਾਭੇ ਤੋਂ ਭਾਦਸੋਂ ਰੋਡ ਤੇ ਮਲਕੀਤ ਕੰਬਾਈਨ ਫੈਕਟਰੀ ਦੇ ਨੇੜੇ ਹੋਇਆ ਜੀ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਮੌਤ ਹੋ ਗਈ ਮੌਕੇ ਤੇ ਤੇ ਟਰੱਕ ਤੇ ਮੋਟਰਸਾਈਕਲ ਦਾ ਹੋਇਆ ਜੀ। ਫਿਲਹਾਲ ਅਜੇ ਕਾਰਨ ਇਹਦਾ ਵੀ ਪਤਾ ਲੱਗ ਸਕਿਆ, ਡੈੱਡ ਬੋਡੀ ਮੋਰਚਰੀ 'ਚ ਰਖਾਈ ਹੈ।
ਤੇ
ਇਹਦਾ ਅੱਜ ਕੋਈ ਸ਼ਨਾਖਤ ਨਹੀਂ ਹੋਈ ਡੈੱਡ ਬੋਡੀ।
ਐਕਸੀਡੈਂਟ ਕਿੱਥੇ ਹੋਇਆ?
ਇਹ ਆਪਣਾ ਮਲਕੀਤ ਕੰਬਾਈਨ ਫੈਕਟਰੀ ਦੇ ਨੇੜੇ ਹੋਇਆ ਜੀ, ਨਾਭਾ ਭਾਦਸੋਂ ਰੋਡ।
ਇਹ ਕਾਹਤੇ ਸੀ ਬੰਦੇ ਤੇ ਕਾਹਦੇ
ਇਹ ਮੋਟਰਸਾਈਕਲ ਤੇ ਸੀ, ਇਹ ਹੋਇਆ ਟਰੱਕ ਨਾਲ।
ਟਰੱਕ ਵਾਲਾ ਮੌਕੇ ਤੇ ਫਰਾਰ ਹੋ
ਹਾਂਜੀ ਹਾਂਜੀ।
ਤੇ ਹੁਣ ਫਰਦਰ ਕੀ ਕਾਰਵਾਈ ਹੋਊਗੀ?
ਇਹ ਫਿਲਹਾਲ ਸਵੇਰੇ ਦੇਖਦੇ ਹਾਂ ਜੀ, ਪਹਿਲਾਂ ਆਇਡੈਂਟੀਫਾਈ ਕਰਨੀ ਹੈ ਜੀ ਵੀ ਕਿੱਥੋਂ ਦੇ ਨੇ ਬੰਦੇ, ਉਹ ਤੋਂ ਬਾਅਦ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਜਿਹੜੇ ਦੋ ਪੇਸ਼ੈਂਟ ਹੋਏ ਐਕਸੀਡੈਂਟ, ਕੀ ਮਸਲਾ ਹੈ?
ਦੋ ਪੇਸ਼ੈਂਟ ਸਾਡੇ ਕੋਲ ਬਿਲਕੁਲ ਡੈਡ ਸਟੇਟ ਦੇ ਵਿੱਚ ਹੀ ਆਏ ਨੇ।
ਐਕਸੀਡੈਂਟ ਕੇਸ ਸੀ?
ਹਾਂਜੀ, ਐਕਸੀਡੈਂਟ ਕੇਸ।
ਕਿੰਨੀ ਕੇਸ ਹੈ ਉਹਦਾ?
ਏਜ ਅਰਾਊਂਡ ਹੋਏਗੀ ਥਰਟੀ ਟੂ ਈਅਰ।
ਦੋਨਾਂ ਦੀ?
ਹਾਂਜੀ, ਦੋਨੋਂ ਲਗਭਗ ਇੰਨੀ ਕੁ ਸੀ।
ਬਰੋਡ ਡੈਡ ਹੀ ਆਏ ਨੇ ਬੰਦੇ ਉਹ?
ਹਾਂਜੀ, ਬਰੋਡ ਡੈਡ ਹੀ ਆਏ।
ਕਿੱਥੇ ਕਿੱਥੇ ਸੱਟਾਂ ਸੀ ਆਪਣੇ ਤੁਸੀਂ ਦੇਖਿਆ?
ਰੋਡ ਐਕਸ।
ਹੋਲ ਬੋਡੀ ਤੇ ਸੀ, ਫੇਸ ਤੇ, ਅਹ, ਸਾਰੇ ਕਿਤੇ ਮਲਟੀਪਲ ਪਾਰਟ ਤੇ ਹੈਗੇ ਸੀ।
ਤੇ ਹੁਣ ਮੌਕੇ ਤੇ ਦਿਖਾ ਦਿੱਤਾ?
ਹਾਂਜੀ, ਮੋਰਚਰੀ 'ਚ ਸ਼ਿਫਟ ਕਰ ਦਿੱਤੇ।